ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਬਹੁਤ ਸਾਰੇ ਬੱਚੇ, ਬੱਚੀਆਂ ਤੇ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਕਿ ਭੈਣ, ਸਾਡੇ ਬੱਚਿਆਂ ਦਾ ਵਿਆਹ ਨਹੀਂ ਹੋ ਰਿਹਾ। ਤੇ ਦੋ ਤਿੰਨ ਭੈਣ ਭਰਾ, ਛੋਟੇ ਬੱਚੇ, ਮੇਰੀਆਂ ਭੈਣਾਂ ਮੇਰੇ ਨਾਲ ਇਦਾਂ ਦੀਆਂ ਜੁੜੀਆਂ ਹੋਈਆਂ ਨੇ ਜਿਹੜੀਆਂ ਕਿ ਮੈਨੂੰ ਇੱਕ ਆਪਦੀ ਵੱਡੀ ਭੈਣ, ਇੱਕ ਰੋਲ ਮਾਡਲ ਦੀ ਤਰ੍ਹਾਂ ਮੰਨਦੀਆਂ ਨੇ, ਜਿਹੜੀਆਂ ਕਿ ਕਹਿੰਦੇ ਨੇ, ਦੀਦੀ ਹੈ ਨਾ, ਜੋ ਤੁਸੀਂ ਕਹੋਗੇ ਅਸੀਂ ਉਹੀ ਕਰਾਂਗੇ, ਪਰ ਸਾਡਾ ਰਿਸ਼ਤਾ ਨਾ ਵਧੀਆ ਘਰੇ ਹੋਵੇ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਤੁਸੀਂ ਹੈ ਨਾ ਕਦੇ ਵੀ ਕਿਸੇ ਨਿਊਜ਼ਪੇਪਰ ਦੇ ਵਿੱਚ ਜਾਂ ਕਿਤੇ ਹੈ ਨਾ ਜਿਵੇਂ ਐਡਵਰਟਾਈਜ਼ਮੈਂਟ ਆਉਂਦੀਆਂ ਨੇ ਜਾਂ ਮੈਰਿਜ ਬਿਊਰੋ ਆਉਂਦੇ ਆ ਨਾ, ਉਹਨਾਂ ਦੇ ਥਰੂ ਤੁਸੀਂ ਆਪਣੀ ਨਾ ਮੈਰਿਜ ਨਾ ਕਰਵਾਓ, ਕਿਉਂਕਿ ਅੱਜ ਕੱਲ੍ਹ ਤਾਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਵੀ ਆਪਾਂ ਨਾ ਕੋਈ ਰਿਸ਼ਤਾ ਕਰਦੇ ਆ, ਉੱਥੋਂ ਵੀ ਤੁਹਾਨੂੰ ਧੋਖਾ ਮਿਲਦਾ। ਤੇ ਅੱਜ ਕੱਲ੍ਹ ਬੱਚੇ ਥੋੜ੍ਹੇ ਜਿਹੇ ਮਾਡਰਨ ਹੋ ਗਏ ਹਨਾ, ਆਪਣੇ ਆਪ ਹੀ ਲਾਈਫ ਪਾਰਟਨਰ ਭਾਲਦੇ ਹੈਗੇ, ਪਰ ਉਹਦਾ ਤੁਹਾਨੂੰ ਬਾਅਦ ਦੇ ਵਿੱਚ ਨਾ ਬਹੁਤ ਗਲਤ ਨਤੀਜਾ ਨਿਕਲਦਾ ਹੈਗਾ। ਜਿਹੜੇ ਕਿ ਅੱਜ ਕੱਲ੍ਹ ਆਪਣੇ ਆਪ ਵਿਆਹ ਕਰਵਾ ਰਹੀਆਂ ਨੇ ਮੇਰੀਆਂ ਛੋਟੀਆਂ ਬੱਚੀਆਂ, ਮੇਰੀਆਂ ਭੈਣਾਂ ਹਨਾ, ਤੇ ਉਹਦੇ ਨਾਲ ਤੁਹਾਡਾ ਵੀ ਅੱਗੇ ਆਉਣ ਵਾਲਾ ਫਿਊਚਰ ਖਤਰੇ ਦੇ ਵਿੱਚ ਹੈ ਤੇ ਤੁਹਾਡੇ ਪੇਰੈਂਟਸ ਦਾ ਵੀ ਹੈ ਨਾ। ਤਾਂ ਅੱਜ ਮੈਂ ਨਾ ਕੁਝ ਤੁਹਾਨੂੰ ਅਜਿਹੀਆਂ ਗੱਲਾਂ ਦੱਸੂਗੀ ਜਿਹੜੀਆਂ ਕਿ ਤੁਸੀਂ ਅਪਣਾਓਗੇ, ਮਾਂ-ਬਾਪ ਕਰਨ, ਚਾਹੇ ਜਿਨ੍ਹਾਂ ਦਾ ਬੱਚਿਆਂ ਦਾ ਮੈਰਿਜ ਹੈਗੀ ਹੈ ਨਾ ਉਹ ਖੁਦ ਕਰਨ, ਜਿਨ੍ਹਾਂ ਦਾ ਹੁੰਦਾ। ਕਈ ਆਪਾਂ ਸੋਚਦੇ ਹਾਂ ਵੀ ਹਨਾ ਪਤਾ ਨਹੀਂ ਬੱਚਿਆਂ ਦੇ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਹਨਾ। ਇਹ ਅੱਜ ਤੋਂ ਮਤਲਬ ਕਿ ਦਸ ਕੁ ਸਾਲ ਪਹਿਲਾਂ ਦੀਆਂ ਗੱਲਾਂ ਨੇ, ਉਦੋਂ ਕੋਈ ਇਦਾਂ ਦਾ ਨਹੀਂ ਹੁੰਦਾ ਸੀਗਾ ਵੀ ਸਾਡੇ ਬੱਚੇ ਦਾ ਰਿਸ਼ਤਾ ਨਹੀਂ ਹੁੰਦਾ ਜਾਂ ਇਦਾਂ ਨਹੀਂ ਹੁੰਦਾ ਹਨਾ। ਉਦੋਂ ਮਤਲਬ ਕਿ ਬੱਚੇ ਵੀ ਪੇਰੈਂਟਸ ਦੇ ਕਹਿਣੇ ਦੇ ਵਿੱਚ ਸੀਗੇ ਤੇ ਰਿਸ਼ਤੇ ਵੀ ਵਧੀਆ ਮਿਲ ਜਾਂਦੇ ਹੁੰਦੇ ਸੀਗੇ। ਪਰ ਅੱਜ ਕੱਲ੍ਹ ਲੜਕੀਆਂ ਕਹਿੰਦੀਆਂ ਨੇ ਵੀ ਅਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ, ਇਸੇ ਕਰਕੇ ਹੈ ਨਾ ਨਾ ਤਾਂ ਲੜਕੀਆਂ ਨੂੰ ਚੰਗਾ ਵਰ ਮਿਲ ਰਿਹਾ ਤੇ ਨਾ ਲੜਕਿਆਂ ਨੂੰ ਚੰਗਾ ਵਰ ਮਿਲ ਰਿਹਾ, ਕਿਉਂਕਿ ਲੜਕੇ ਇਸ ਗੱਲ ਤੋਂ ਡਰਦੇ ਨੇ ਕਿ ਕੱਲ੍ਹ ਨੂੰ ਇਦਾਂ ਦੀ ਲੜਕੀ ਸਾਡੇ ਘਰੇ ਆ ਗਈ ਤੇ ਸਾਡਾ ਘਰ ਬਰਬਾਦ ਨਾ ਕਰ ਦੇ। ਅੱਜ ਜਿਹੜੇ ਮੈਂ ਤੁਹਾਨੂੰ ਇਸ ਵੀਡੀਓ ਦੇ ਥਰੂ ਹਨਾ ਜਿਹੜੀ ਗੱਲ ਦੱਸੂਗੀ ਉਹਨੂੰ ਧਿਆਨ ਨਾਲ ਸੁਣਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਸਕਿਪ ਨਾ ਕਰਿਓ, ਫਿਰ ਸਕਿਪ ਕਰ ਦੋਗੇ ਤੁਹਾਨੂੰ ਨਹੀਂ ਪਤਾ ਚੱਲਣਾ ਵੀ ਮੈਂ ਕੀ ਕੀ ਤੁਹਾਨੂੰ ਦੱਸਿਆ ਨਾ। ਫਿਰ ਤੁਸੀਂ ਮੈਨੂੰ ਦੁਬਾਰਾ ਦੁਬਾਰਾ ਕਮੈਂਟ 'ਚ ਪੁੱਛਦੇ ਹੋ ਵੀ ਦੀਦੀ ਕਿਵੇਂ ਕਰੀਏ, ਕਦੋਂ ਕਰੀਏ, ਕਿੰਨਾ ਕਰੀਏ ਹਨਾ। ਤਾਂ ਦੇਖੋ ਦੋ ਚਾਰ ਮਿੰਟ ਦੀ ਵੀਡੀਓ ਹੁੰਦੀ ਹੈ, ਕੋਈ ਇਹ ਨਹੀਂ ਹੈਗਾ ਵੀ ਮੈਂ ਵੀਡੀਓ ਦੇ ਵਿੱਚ ਕੁਝ ਦਿਖਾਉਣੀ ਆ ਵੀ ਤੁਹਾਨੂੰ ਦੇਖਣਾ ਪਊ। ਤੁਸੀਂ ਸਾਈਡ ਤੇ ਰੱਖ ਦਿਓ ਮੋਬਾਈਲ, ਤੁਸੀਂ ਤਾਂ ਮੇਰੀ ਗੱਲ ਹੀ ਸੁਣਨੀ ਹੁੰਦੀ ਵੀ ਦੀਦੀ ਕਹਿ ਕੀ ਰਹੇ ਨੇ ਹਨਾ। ਕਈ ਭੈਣ ਭਰਾਵਾਂ ਨੂੰ ਹੁੰਦਾ ਵੀ ਹਾਂ ਸਾਹਮਣੇ ਬੈਠ ਕੇ ਆਪਾਂ ਨੇ ਦੇਖਣੀ ਹੈ, ਤੇ ਕਈ ਚਲੋ ਸੁਣ ਲਿਆ ਕਰੋ ਨਾ, ਸੁਣਾਉਣਾ ਹੀ ਹੁੰਦਾ, ਮੈਂ ਤਾਂ ਜੋ ਮੇਰੇ ਕੋਲੇ ਹੈਗਾ ਮੈਂ ਉਹ ਤੁਹਾਨੂੰ ਦੱਸ ਦਿੰਨੀ ਆ। ਤੇ ਅੱਜ ਤਾਂ ਆਪਾਂ ਸ਼ੁਰੂ ਕਰਨ ਲੱਗੇ ਹਾਂ। ਦੇਖੋ ਬਹੁਤ ਥੋੜੇ ਕੁ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ, ਮੈਂ ਆਪਣੇ ਕਿਸੇ ਫਰੈਂਡਾਂ ਦੇ ਨਾਲ ਬੈਠੀ ਸੀ ਤੇ ਉੱਥੇ ਮੈਨੂੰ ਪਤਾ ਚੱਲਿਆ ਗਾ ਹਨਾ ਵੀ ਜਦੋਂ ਮੈਨੂੰ, ਕਿਉਂਕਿ ਕਹਿੰਦੇ ਹੁੰਦੇ ਨੇ ਆਪਾਂ ਡਿਸਕਸ ਕਰਦੇ ਨਾ ਗੱਲ, ਕਹਿੰਦੇ ਅੱਗੇ ਤੋਂ ਅੱਗੇ ਪਤਾ ਚੱਲਦੀ ਰਹਿੰਦੀ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਆਹ ਚੀਜ਼ ਕਰਨ ਦੇ ਨਾਲ ਨਾ ਬਹੁਤ ਬੱਚਿਆਂ ਦੇ ਰਿਸ਼ਤੇ ਹੋਏ ਨੇ ਹਨਾ। ਤੇ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਨੇਗੀਆਂ, ਉਹ ਵੀ ਕਰਨ ਦੇ ਨਾਲ ਵੀ ਬਹੁਤ ਬੱਚਿਆਂ ਦੇ ਜਿਨ੍ਹਾਂ ਨੇ ਭਰੋਸਾ ਕੀਤਾ ਹਨਾ ਉਹਨਾਂ ਦੇ ਰਿਸ਼ਤੇ ਹੁੰਦੇ ਹੀ ਹੁੰਦੇ ਨੇ ਤੇ ਵਾਹਿਗੁਰੂ ਜੀ ਬਹੁਤ ਵਧੀਆ ਘਰੇ ਸੰਜੋਗ ਮਿਲਾਉਂਦੇ ਨੇ। ਕਰਨਾ ਕੀ ਹੈ ਤੁਸੀਂ ਨੇ ਹਨਾ, ਮੰਗਲਵਾਰ ਵਾਲੇ ਦਿਨ ਇੱਕੀ ਮੰਗਲਵਾਰ, ਦੁਬਾਰਾ ਤੋਂ ਸੁਣ ਲਓ, ਇੱਕੀ ਮੰਗਲਵਾਰ ਤੁਸੀਂ ਨੇ ਹਨਾ ਵਰਤ ਕਰਨੇ ਆ। ਜਿਵੇਂ ਕਿ ਪਹਿਲਾਂ ਜਦੋਂ ਮੈਂ ਛੋਟੀ ਹੁੰਦੀ ਸੀ, ਉਦੋਂ ਮੈਂ ਅਕਸਰ ਸੁਣਦੀ ਹੁੰਦੀ ਸੀਗੀ ਕਿ ਜਿਹੜੀਆਂ ਲੜਕੀਆਂ ਨਾ ਸ਼ਿਵ ਜੀ ਦਾ ਸੋਮਵਾਰ ਦਾ ਵਰਤ ਰੱਖਦੀਆਂ ਨੇ, ਵੀ ਉਹਨੂੰ ਹਨਾ ਬਹੁਤ ਸੋਹਣਾ ਵਰ ਮਿਲਦਾ ਹੈਗਾ ਤੇ ਬਹੁਤ ਕਰਮਾਂ ਵਾਲੀ ਹੁੰਦੀ ਹੈ ਉਹ ਹਨਾ, ਉਹਨੂੰ ਬਹੁਤ ਪਿਆਰ ਕਰਨ ਵਾਲਾ ਵਰ ਮਿਲਦਾ ਹੈਗਾ। ਮੈਂ ਵੀ ਹਨਾ ਛੋਟੀ ਹੁੰਦੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਪਹਿਲਾਂ ਛੋਟੀ ਹੁੰਦੀ ਨਾ ਸ਼ਿਵ ਜੀ ਭਗਵਾਨ ਦੇ ਟਿੱਲੇ ਦੇ ਮੰਦਿਰ ਤੇ ਜਾਂਦੀ ਹੁੰਦੀ ਸੀ ਹਨਾ, ਮੈਂ ਵੀ <clears throat> ਵਰਤ ਰੱਖਦੀ ਹੁੰਦੀ ਸੀ। ਤੇ ਕਾਸ਼ ਕਈ ਵਾਰੀ ਮੈਂ ਨਾ ਸੋਚਦੀ ਹੁੰਨੀ ਆ ਵੀ ਹਨਾ ਹੁਣ ਸ਼ਾਇਦ ਮੈਨੂੰ ਉਸੇ ਚੀਜ਼ ਦਾ ਨਾ ਫਲ ਮਿਲਿਆ ਹੋਇਆ ਤੇ ਵਾਹਿਗੁਰੂ ਜੀ ਨੇ ਮੈਨੂੰ ਮੇਰੇ ਹਸਬੈਂਡ ਦੇ ਰੂਪ ਦੇ ਵਿੱਚ ਇੱਕ ਲਾ ਲਓ ਵੀ ਮਾਤਾ ਪਿਤਾ, ਭੈਣ ਭਰਾ ਸਾਰਾ ਕੁਝ ਹੀ ਦਿੱਤਾ ਮੈਨੂੰ, ਵੀ ਕੋਈ ਵੀ ਇਦਾਂ ਦੀ ਕਮੀ ਨਹੀਂ ਹੈਗੀ ਜਿਹੜੀ ਕਿ ਮੈਂ ਤੁਹਾਨੂੰ ਦੱਸਾਂ ਵੀ ਗਿਣਾਵਾਂ ਹਨਾ ਵੀ ਇਹ ਹੋਊਗੀ। ਤੇ ਮੈਂ ਹਰ ਇੱਕ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਕਿ ਜਿੰਨੇ ਵੀ ਭੈਣ ਭਰਾਵਾਂ ਦੇ ਮੇਰੇ ਨਾਲ ਜੁੜੇ ਹੋਏ ਨੇ ਜਾਂ ਬੱਚੀਆਂ ਬੱਚੇ ਮੇਰੇ ਭੈਣ ਭਰਾਵਾਂ ਦੇ ਰਹਿੰਦੇ ਨੇ ਵਿਆਹੁਣ ਵਾਲੇ, ਤਾਂ ਉਹਨਾਂ ਨੂੰ ਵੀ ਬਹੁਤ ਹੀ ਪਿਆਰ ਕਰਨ ਵਾਲੇ ਤੇ ਸੂਝਵਾਨ ਤੇ ਚੰਗੇ ਜੀਵਨ ਸਾਥੀ ਮਿਲਣ, ਤਾਂ ਕਿ ਉਹਨਾਂ ਦੀ ਜਿਹੜੀ ਲਾਈਫ ਹੈ ਨਾ ਅੱਗੇ ਵਧੀਆ ਨਿਕਲ ਸਕੇ। ਕਹਿੰਦੇ ਲਾਈਫ ਪਾਰਟਨਰ ਵਧੀਆ ਹੋਵੇ ਨਾ ਤਾਂ ਗਰੀਬੀ ਦੇ ਵਿੱਚ ਵੀ ਆਪਾਂ ਨਾ ਖੁਸ਼ ਰਹਿ ਸਕਦੇ ਹਾਂ, ਨਹੀਂ ਤਾਂ ਚਾਹੇ ਜਿੰਨਾ ਮਰਜ਼ੀ ਧਨ ਦੌਲਤ ਦੇ ਨਾਲ ਲੱਦੇ ਪਿਆ ਨਾ, ਅਗਰ ਲਾਈਫ ਪਾਰਟਨਰ ਚੰਗਾ ਨਹੀਂ ਹੈਗਾ ਤਾਂ ਸਾਰਾ ਕੁਝ ਬਰਬਾਦ ਹੋ ਜਾਂਦਾ ਹੈਗਾ। ਤੇ ਕਰਨਾ ਕੀ ਹੈ, ਤੁਸੀਂ ਨੇ ਇੱਕੀ ਮੰਗਲਵਾਰ ਵਰਤ ਰੱਖਣਾ ਹੈ। ਦੇਖੋ, ਵਰਤ ਰੱਖਣ ਨਾਲ ਤੁਹਾਡਾ ਪੇਟ ਵੀ ਸਾਫ਼ ਹੋਏਗਾ ਹਨਾ, ਆਪਾਂ ਆਮ ਕਰ ਹੀ ਲੈਂਦੇ ਆਂਗੇ। ਤੇ ਇੱਕ ਵੱਡੇ ਬਜ਼ੁਰਗਾਂ ਦੇ ਦੱਸੇ ਹੋਏ ਹਨਾ, ਕਿਸੇ ਮਹਾਂਪੁਰਸ਼ਾਂ ਦੇ ਦੱਸੇ ਹੋਏ, ਰਿਸ਼ੀ ਮੁਨੀਆਂ ਦੇ ਦੱਸੇ ਹੋਏ ਟੋਟਕਿਆਂ ਨੂੰ ਆਪਾਂ ਜੇ ਅਪਣਾ ਵੀ ਲਵਾਂਗੇ ਆਪਣੇ ਜੀਵਨ 'ਚ ਤਾਂ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਨਾ। ਤੇ ਕਈ ਨਾ ਮਤਲਬ ਕਿ ਧਰਮ ਦੇ ਵਿਦਵਾਨ ਮੈਨੂੰ ਆਪਦੇ ਆਪ ਨੂੰ ਮੈਨੂੰ ਕਹਿ ਦਿੰਦੇ ਨੇ ਤੂੰ ਹਨਾ ਗੁਰਸਿੱਖ ਹੋ ਕੇ ਇਦਾਂ ਦੀਆਂ ਗੱਲਾਂ ਕਰਦੀ ਹੈਗੀ ਹਨਾ। ਵੀ ਦੇਖੋ, ਤੁਸੀਂ ਕੁਝ ਵੀ ਕਹੀ ਜਾਓ, ਜਦ ਚਿੱਟੇ ਚੋਲੇ ਪਾ ਕੇ ਗਲਤ ਕੰਮ ਕਰ ਸਕਦੇ ਹੋ, ਮੈਂ ਤਾਂ ਫਿਰ ਵੀ ਸਿੱਖਿਆ ਹੀ ਦੇਣੀ ਆ ਹਨਾ। ਮੈਂ ਕਿਸੇ ਨੂੰ ਕੋਈ ਗਲਤ ਨਹੀਂ ਬੋਲਦੀ, ਕਿਸੇ ਨੂੰ ਕੋਈ ਗਲਤ ਕੁਝ ਕਹਿੰਦੀ ਨਹੀਂ ਹੈਗੀ, ਸਿਰਫ ਆਪਣੇ ਛੋਟੇ ਬੱਚੇ ਭੈਣ ਭਰਾਵਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਤੇ ਸਮਝ ਕੇ ਉਹ ਆਪਣੇ ਆਪ ਹੀ ਵਾਹਿਗੁਰੂ ਜੀ ਦੇ ਲੜ ਲੱਗ ਜਾਣਗੇ। ਕਿਉਂਕਿ ਕਹਿੰਦੇ ਜਦੋਂ ਭਟਕਿਆ ਹੁੰਦਾ ਨਾ, ਜਦੋਂ ਕਿਸੇ ਦਾ ਦਿਲ ਦੁਖੀ ਹੁੰਦਾ ਨਾ, ਉਹਨੂੰ ਉਧਰੋਂ ਕੱਢਣਾ ਬਹੁਤ ਔਖਾ। ਹੌਲੀ ਹੌਲੀ ਜਦੋਂ ਉਹ ਨਿਕਲ ਕੇ ਫਿਰ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਕਰਦਾ ਨਾ, ਫਿਰ ਉਹਨੂੰ ਕਿਸੇ ਤੋਂ ਮਤਲਬ ਕਿ ਲੋੜ ਹੀ ਨਹੀਂ ਹੁੰਦੀ, ਆਪਣੇ ਆਪ ਹੀ ਵਾਹਿਗੁਰੂ ਜੀ ਉਹਨੂੰ ਆਪਣੇ ਸਿੱਧੇ ਰਸਤੇ ਤੋਰੀ ਜਾਂਦੇ ਆ। ਤੇ ਕਰਨਾ ਕੀ ਹੈ, ਤੁਸੀਂ ਨੇ ਮੰਗਲਵਾਰ ਵਾਲੇ ਦਿਨ ਪੀਲੇ ਕੱਪੜੇ ਪਾ ਕੇ, ਅਗਰ ਪੀਲੇ ਕੱਪੜੇ ਤੁਹਾਡੇ ਕੋਲੇ ਨਹੀਂ ਤਾਂ ਪੀਲਾ ਕੋਈ ਚੁੰਨੀ ਵਗੈਰਾ ਜਾਂ ਪੀਲਾ ਕੋਈ ਪਰਨਾ ਬੰਨ੍ਹ ਲਓ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਸਵੇਰੇ ਉੱਠ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ। ਫਿਰ ਉਸ ਤੋਂ ਬਾਅਦ ਤੁਸੀਂ ਨੇ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ, ਸਰ੍ਹੋਂ ਦੇ ਤੇਲ ਦਾ ਦੀਵਾ ਲਗਾਉਣਾ। ਕੇਲੇ ਦਾ ਬੂਟਾ ਹੁੰਦਾ ਜਿਹੜਾ ਨਾ, ਉਹਦੀ ਜੜ ਦੇ ਵਿੱਚ ਤੁਸੀਂ ਉਹ ਦੀਵਾ ਲਗਾ ਕੇ ਆਉਣਾ। ਇੱਕੀ ਮੰਗਲਵਾਰ ਜਿਹੜੇ ਭੈਣ ਭਰਾਵਾਂ ਦੇ ਬੱਚਿਆਂ ਦੇ ਰਿਸ਼ਤੇ ਨਹੀਂ ਹੋ ਰਹੇ, ਜਿਵੇਂ ਕਈ ਭੈਣ ਭਰਾ ਕਹਿਣਗੇ ਵੀ ਇਹ ਬੱਚਾ ਨਹੀਂ ਹੈਗਾ ਤਾਂ ਮਾਂ-ਬਾਪ ਕਰ ਸਕਦੇ ਨੇ, ਬਿਲਕੁਲ ਕਰ ਸਕਦੇ ਨੇ। ਤੇ ਉਹਨਾਂ ਨੂੰ ਇੱਕੀ ਮੰਗਲਵਾਰ ਵਰਤ ਰੱਖਣਾ ਪਊਗਾ। ਤੁਸੀਂ ਹਨਾ ਉਹਦੇ ਵਿੱਚ ਜਿਵੇਂ ਕਿ ਆਪਾਂ ਆਮ ਵਰਤ ਰੱਖਦੇ ਹਾਂ ਸ਼ਿਵਜੀ ਭਗਵਾਨ ਦਾ ਨਾ, ਜਿਵੇਂ ਕਿ ਆਲੂ ਉਬਾਲ ਕੇ ਖਾਂਦੇ ਹੈਗੇ, ਇਦਾਂ ਦੀ ਅਨਾਜ ਨਹੀਂ ਖਾਣਾ ਮਤਲਬ ਕਿ ਹਨਾ। ਤੇ ਸ਼ਿਵਜੀ ਦੇ ਵਰਤ ਦੇ ਵਿੱਚ ਵੀ ਜੋ ਵੀ ਹੁੰਦਾ ਹੈ ਨਾ, ਉਹ ਸ਼ਿਵਜੀ ਭਗਵਾਨ ਦਾ ਰੱਖਦੇ ਨੇ, ਉਦਾਂ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਰੱਖ ਸਕਦੇ ਹੋ। ਤੇ ਸਭ ਤੋਂ ਪਹਿਲਾਂ ਦੇਖੋ, ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੈਂ ਇਹ ਇੱਕ ਟੋਟਕਾ ਹੀ ਲਾ ਲਓ ਹਨਾ, ਵੀ ਥਰੂ ਤਾਂ ਤੁਹਾਡੇ ਹੀ ਹੋਣਾ। ਕਹਿੰਦੇ ਲਿਜਾ ਬਹਾਨਾ ਬਣਾਉਂਦੇ ਨੇ ਗੁਰੂ ਸਾਹਿਬ ਜੀ ਕਿਸੇ ਨਾ ਕਿਸੇ ਚੀਜ਼ ਦਾ ਨਾ, ਆਪਣੇ ਆਪ ਨੂੰ ਵਿੱਚ ਘੱਟ ਹੀ ਖਲੋਣ ਦਿੰਦੇ ਆ, ਕਰਦੇ ਵਾਹਿਗੁਰੂ ਜੀ ਨੇ ਇਹ। ਕਿਉਂਕਿ ਮੈਂ ਪਹਿਲਾਂ ਜਿਹੜੇ ਵੀਡੀਓ ਪਾਈਆਂ ਨੇ ਉਹਦੇ ਵਿੱਚ ਵਾਹਿਗੁਰੂ ਜੀ ਦੇ ਬਹੁਤ ਤੁਹਾਨੂੰ ਦੱਸਿਆ ਵੀ ਹਾਂ, ਅਗਰ ਤੁਸੀਂ ਭਰੋਸਾ ਰੱਖੋਗੇ ਤਾਂ ਤੁਹਾਡਾ ਰਿਸ਼ਤਾ ਜ਼ਰੂਰ ਹੋਊਗਾ। ਚਲੋ ਕਈ ਵਾਰੀ ਹੁੰਦਾ ਹੈ ਨਾ, ਜਿਹੜੀ ਗੱਲ ਮੈਨੂੰ ਪਤਾ ਲੱਗੀ ਮੈਂ ਤੁਹਾਨੂੰ ਅੱਜ ਉਹ ਦੱਸਤੀ। ਜੋ ਵੀ ਤੁਹਾਨੂੰ ਚੰਗੀ ਲੱਗਦੀ ਤੁਸੀਂ ਉਹ ਕਰ ਸਕਦੇ ਹੋ, ਉਹ ਵੀਡੀਓ ਦਾ ਲਿੰਕ ਵੀ ਇਹਦੇ ਵਿੱਚ ਪਾ ਦੂੰਗੀ। ਤੇ ਤੁਸੀਂ ਕਰਨਾ ਕੀ ਹੈਗਾ ਹਨਾ, ਉਹਦੇ ਤੁਸੀਂ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਮੇਰੇ ਬੱਚੇ ਦੇ ਜਾਂ ਬੱਚੀ ਦੇ ਜਾਂ ਤੁਸੀਂ ਆਪਣੇ ਖੁਦ ਵੀ ਮੇਰੇ ਸੰਜੋਗ ਗੁਰਸਿੱਖ ਪਰਿਵਾਰ ਦੇ ਵਿੱਚ ਜਾਂ ਜੋ ਵੀ ਧਰਮ ਦੇ ਵਿੱਚ ਤੁਸੀਂ ਹੈਗੇ ਹੋ ਮਿਲਾਉਣੇ ਤੇ ਸਾਡੇ ਹਨਾ ਲੰਬੇ ਸਮੇਂ ਲਈ ਸੰਜੋਗ ਮਿਲਾਉਣੇ, ਠੱਗਾਂ ਚੋਰਾਂ ਯਾਰਾਂ ਤੋਂ ਬਚਾ ਕੇ ਰੱਖਣਾ ਵਾਹਿਗੁਰੂ ਜੀ, ਕਲਯੁਗ ਤੋਂ ਬਚਾ ਕੇ ਰੱਖਣਾ, ਆਪ ਜੀ ਦੇ ਨਿਮਾਣਾ ਬੱਚਾ ਮੇਰੇ ਔਗਣ ਨਾ ਚਿਤਾਰਨੇ ਪਿਤਾ ਜੀ ਕਿਰਪਾ ਕਰਨੀ, ਆਉਣ ਵਾਲਾ ਸਮਾਂ ਖੁਸ਼ੀਆਂ ਦੇ ਨਾਲ ਬਤੀਤ ਕਰਵਾਉਣਾ। ਇਸ ਤਰੀਕੇ ਨਾਲ ਤੁਸੀਂ ਅਰਦਾਸ ਕਰਕੇ ਇਸ਼ਨਾਨ ਕਰਕੇ ਪਹਿਲਾਂ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਫਿਰ ਉਸ ਤੋਂ ਬਾਅਦ ਸਰੋਂ ਦੇ ਤੇਲ ਦਾ ਦੀਵਾ ਲੈ ਕੇ ਸਵੇਰੇ ਕੇਲੇ ਦੀ ਜੜ ਦੇ ਵਿੱਚ ਲਗਾਇਓ। ਤੇ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ, ਫਿਰ ਘਰ ਤੋਂ ਕੱਚੀ ਲੱਸੀ ਲਿਜਾ ਕੇ ਨਾ ਥੋੜਾ ਜਿਹਾ ਦੁੱਧ ਪਾ ਕੇ ਕਿਸੇ ਡੋਲੂ ਵਗੈਰਾ ਦੇ ਵਿੱਚ ਲੈ ਜਾਓ ਤੇ ਤੁਸੀਂ ਇੱਕੀ ਦਿਨ ਜਦੋਂ ਵਰਤ ਰੱਖਣਾ ਉਹਦੀ ਇੱਕੀ ਦਿਨ ਤੁਸੀਂ ਹਨਾ, ਜਿਵੇਂ ਕਿਉਂਕਿ ਵਰਤ ਤਾਂ ਤੁਸੀਂ ਇੱਕੀ ਰੱਖੋਗੇ, ਉਹਨੇ ਦਿਨ ਤੁਸੀਂ ਨੇ ਜਿਵੇਂ ਮੰਗਲਵਾਰ ਹਫਤੇ ਬਾਅਦ ਆਉਂਦਾ, ਪਰ ਤੁਸੀਂ ਇਹ ਨਹੀਂ ਹੈਗਾ ਤੁਸੀਂ ਡੇਲੀ ਹਰ ਰੋਜ਼ ਸਵੇਰੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਨਿਸ਼ਾਨ ਸਾਹਿਬ ਜੀ ਦਾ ਇਸ਼ਨਾਨ ਕਰਵਾ ਕੇ ਆਉਣਾ ਤੇ ਉੱਥੇ ਵੀ ਜਾ ਕੇ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਨੀ ਹੈ। ਹੁਣ ਤੁਸੀਂ ਕਨਫਿਊਜ਼ ਹੋਵੋਗੇ ਹੋਵੋਗੇ ਵੀ ਦੀਦੀ ਤੁਸੀਂ ਕੀ ਕਿਹਾ। ਮੇਰਾ ਮਤਲਬ ਕਹਿਣ ਦਾ ਵੀ ਮੰਗਲਵਾਰ ਨੂੰ ਤੁਸੀਂ ਨੇ ਵਰਤ ਰੱਖਣਾ ਤੇ ਜਿਹੜਾ ਮੈਂ ਕਿਹਾ ਵੀ ਕਿ ਨਿਸ਼ਾਨ ਸਾਹਿਬ ਜੀ ਨੂੰ ਨਮਾ ਕੇ ਆਉਣਾ, ਇਸ਼ਨਾਨ ਕਰਵਾਉਣਾ, ਉਹ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਹਰ ਰੋਜ਼ ਕਰਨਾ ਜਿੰਨੇ ਦਿਨ ਤੁਸੀਂ ਵਰਤ ਰੱਖੋਗੇ। ਦੇਖਣਾ ਤੁਹਾਡੇ ਜਦੋਂ ਇਹ ਕਰਦੇ ਕਰਦੇ ਹੀ ਤੁਹਾਡੇ ਵਾਹਿਗੁਰੂ ਜੀ ਬਹੁਤ ਹੀ ਵਧੀਆ ਘਰੇ ਸੰਜੋਗ ਮਿਲਾਉਣਗੇ। ਤੇ ਵਿਸ਼ਵਾਸ ਵਾਹਿਗੁਰੂ ਜੀ ਤੇ ਰੱਖਣਾ, ਇਹ ਤਾਂ ਇੱਕ ਟੋਟਕਾ ਸਿਰਫ ਇੱਕ ਨਾਲ ਜੋ ਮੈਨੂੰ ਦੱਸਿਆ ਮੈਂ ਤੁਹਾਨੂੰ ਦੱਸਤਾ ਹਨਾ। ਇਹ ਇੱਕ ਬਹਾਨਾ ਬਣਦਾ, ਕੋਈ ਵੀ ਆਪਾਂ ਹਨਾ ਕਰਦੇ ਆਂ ਵੀ ਜਾਦੂ ਟੂਣੇ ਤੰਤਰ ਮੰਤਰ ਜੋ ਮੈਂ ਤੁਹਾਨੂੰ ਦੱਸਦੀ ਨਹੀਂ ਹੁੰਦੀ ਹਨਾ, ਉਹ ਇੱਕ ਬਹਾਨਾ ਬਣਦੇ ਨੇ, ਕਰਦੇ ਵਾਹਿਗੁਰੂ ਜੀ ਨੇ ਨੇ ਤੇ ਆਪਾਂ ਨੂੰ ਬਸ ਉਹਦੇ ਨਾਲ ਐ ਹੋ ਜਾਂਦਾ ਵੀ ਹਾਂ ਵਾਹਿਗੁਰੂ ਜੀ ਮੈਂ ਇਹ ਕੀਤਾ ਤਾਂ ਵਾਹਿਗੁਰੂ ਜੀ ਨੇ ਮੇਰਾ ਆਹ ਕਾਰਜ ਪੂਰਾ ਕਰਤਾ ਹਨਾ। ਤਾਂ ਤੁਸੀਂ ਇਹ ਕੰਮ ਜ਼ਰੂਰ ਕਰਨਾ ਤੇ ਜੋ ਵੀ ਤੁਹਾਨੂੰ ਕਹੇਗਾ ਵੀ ਇਹ ਤਾਂ ਉਹੀ ਆ ਐ ਆ ਹਨਾ, ਉਹ ਗੱਲਾਂ ਨੂੰ ਤੁਸੀਂ ਛੱਡ ਦਿਆ ਕਰੋ, ਕਿਉਂਕਿ ਦੁਨੀਆ ਨਾ ਤਾਂ ਕੋਈ ਜਿੱਤ ਸਕਿਆ ਤੇ ਨਾ ਹੀ ਕੋਈ ਜਿੱਤ ਸਕੇਗਾ ਹਨਾ। ਤਾਂ ਬਸ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ ਤੇ ਇਹ ਟੋਟਕਾ ਤੁਸੀਂ ਜ਼ਰੂਰ ਕਰਨਾ। ਵਿਸ਼ਵਾਸ ਰੱਖਣਾ ਕਿ ਜਿੰਨਾ ਦਿਨਾਂ ਮੇਰੇ ਵਰਤ ਨੇ ਇਹਨਾਂ ਦੇ ਵਿੱਚ ਵਿੱਚ ਮੇਰੇ ਬੱਚੇ ਦਾ, ਬੱਚੀ ਦਾ ਜਾਂ ਮੇਰਾ ਖੁਦ ਦਾ, ਜਿਵੇਂ ਭੈਣ ਭਰਾ ਦਾ ਹੁੰਦਾ ਵੀ ਮੇਰਾ ਰਿਸ਼ਤਾ ਜ਼ਰੂਰ ਹੋ ਜਾਊਗਾ। ਤੇ ਨਿਸ਼ਾਨ ਸਾਹਿਬ ਵਾਲੀ ਜਿਹੜੀ ਸੇਵਾ ਹੈਗੀ ਉਹ ਵੀ ਮੈਨੂੰ ਬਹੁਤ ਭੈਣ ਭਰਾਵਾਂ ਨੇ ਵੀ ਦੱਸੀ, ਅਸੀਂ ਖੁਦ ਵੀ ਕੀਤੀ ਹੈਗੀ ਹਨਾ, ਵੀ ਇਹ ਚੀਜ਼ ਦਾ ਫਲ ਜੋ ਤੁਹਾਨੂੰ ਤੁਸੀਂ ਸੋਚ ਵੀ ਨਹੀਂ ਸਕਦੇ ਜੋ ਤੁਹਾਨੂੰ ਮਿਲੇਗਾ, ਤੁਹਾਡੇ ਘਰ ਦੇ ਵਿੱਚ ਬਰਕਤਾਂ, ਤੁਹਾਡੇ ਘਰ ਦੇ ਵਿੱਚ ਪਿਆਰ, ਇਤਫਾਕ ਤੇ ਧਨ ਦੌਲਤ। ਕਿਸੇ ਵੀ ਚੀਜ਼ ਦੇ ਨਿਮਿਤ ਤੁਸੀਂ ਨੇ ਨਿਸ਼ਾਨ ਸਾਹਿਬ ਜੀ ਦੀ ਸੇਵਾ ਕਰਨ ਲੱਗ ਜਾਓ ਤਾਂ ਦੇਖਿਓ ਵਾਹਿਗੁਰੂ ਜੀ ਕਿਵੇਂ ਤੁਹਾਡੇ ਹਨਾ ਦਿਨ ਬਦਲਦੇ ਨੇਗੇ।
ਦੇਖੋ, ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਕਿ ਮੇਰੇ ਬੱਚੇ ਬੱਚੀ ਦਾ ਰਿਸ਼ਤਾ ਇੱਕ ਵਧੀਆ ਘਰੇ ਹੋਵੇ, ਹਨਾ, ਤਾਂ ਕਿ ਸਾਡਾ ਬੁਢਾਪਾ ਵੀ ਸੁਖਾਲਾ ਹੋਵੇ ਤੇ ਆਉਣ ਵਾਲੇ ਸਾਡੇ ਬੱਚਿਆਂ ਦਾ, ਹਨਾ, ਜਿਹੜਾ ਫਿਊਚਰ ਹੈ, ਜਿਹੜਾ ਭਵਿੱਖ ਹੈ, ਹਨਾ, ਉਹ ਵੀ ਸੁਖਾਲਾ ਹੋਵੇ। ਪਰ ਤੁਹਾਨੂੰ ਪਤਾ ਹੀ ਹੈ ਵੀ ਸਮੇਂ ਦੀ ਚਾਲ ਇੰਨੀ ਜ਼ਿਆਦਾ ਚੱਲ ਰਹੀ ਹੈਗੀ ਕਿ ਵਿਆਹ ਵੀ ਹੋ ਜਾਂਦੇ ਨੇ, ਦੋ ਚਾਰ ਦਿਨਾਂ ਦੇ ਬਾਅਦ ਵੀ ਪਤਾ ਹੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ, ਡਿਵੋਰਸ ਹੋਈ ਜਾਂਦੇ ਨੇ। ਅੱਗੇ ਨਾ ਤੀਹ ਤੀਹ ਚਾਲੀ ਚਾਲੀ ਸਾਲ ਵੀ ਇੱਕ ਦੂਜੇ ਤੋਂ ਚਾਹੇ ਖਫਾ ਵੀ ਹੋ ਜਾਂਦੇ ਆ ਨਾ, ਫੇਰ ਵੀ ਲੰਘਾਈ ਜਾਂਦੇ ਵੀ ਚਲੋ ਆਪਣੇ ਬੱਚਿਆਂ ਵਾਸਤੇ ਜ਼ਿੰਦਗੀ ਲੰਘਾ ਰਹੇ ਆ ਜਾਂ ਆਪਾਂ ਆਪਣੇ ਪਰਿਵਾਰ, ਆਪਣੇ ਮਾਤਾ ਪਿਤਾ ਦੀ ਇੱਜ਼ਤ ਵਾਸਤੇ। ਪਰ ਅੱਜ ਕੱਲ੍ਹ ਬੱਚੇ ਹੈ ਨਾ ਐਟ ਏ ਟਾਈਮ ਹੀ ਫੈਸਲਾ ਲੈ ਲੈਂਦੇ ਨੇ। ਤਾਂ ਮੈਂ ਆਪਣੇ ਬੱਚੇ ਭੈਣ ਭਰਾਵਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਆਪਣੇ ਮਾਂ-ਬਾਪ ਨੂੰ ਵੀ ਹੈ ਨਾ ਖੁਸ਼ ਹੋ ਲੈਣ ਦਿਆ ਕਰੋ, ਕਿਉਂਕਿ ਜਦੋਂ ਤੋਂ ਤੁਸੀਂ ਉਹਨਾਂ ਦੇ ਪੇਟ ਦੇ ਵਿੱਚ ਆਉਣੇ ਹੋ ਉਦੋਂ ਤੋਂ ਹੀ ਉਹ ਤੁਹਾਡੇ ਤੋਂ ਉਮੀਦਾਂ ਲਗਾਉਣ ਲੱਗ ਜਾਂਦੇ ਨੇ ਵੀ ਸਾਡਾ ਬੱਚਾ ਵੱਡਾ ਹੋਊਗਾ, ਅਸੀਂ ਐਂ ਕਰਾਂਗੇ, ਅਸੀਂ ਇਹਦਾ ਵਿਆਹ ਕਰਾਂਗੇ, ਅਸੀਂ ਇਹਦੇ ਵਾਸਤੇ ਆਹ ਚੀਜ਼ਾਂ ਦੇਵਾਂਗੇ, ਅਸੀਂ ਐਂ ਨਾ। ਉਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਾਂਦਾ ਜਦੋਂ ਕਿ ਹਨਾ ਇੱਕ ਬੱਚੀ ਕਹਿ ਦਿੰਦੀ ਹੈ ਵੀ ਮੈਂ ਇੱਥੇ ਨਹੀਂ ਇੱਥੇ ਵਿਆਹ ਕਰਵਾਉਣਾ, ਜਾਂ ਬੱਚਾ ਕਹਿ ਦਿੰਦਾ ਮੈਂ ਇੱਥੇ ਨਹੀਂ ਇੱਥੇ ਕਰਵਾਉਣਾ ਹੈ ਨਾ। ਤੁਸੀਂ ਇੱਕ ਆਪਦੀ ਖੁਸ਼ੀ ਲਈ ਆਪਦੇ ਮਾਂ-ਬਾਪ ਨੂੰ ਬਿਲਕੁਲ ਹੀ ਭੁੱਲਦੇ ਜਾ ਰਹੇ ਹੋ, ਤਾਂ ਹੀ ਤੁਸੀਂ ਖੱਜਲ ਖੁਆਰ ਹੋ ਰਹੇ ਹੋ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਭੈਣ ਭਰਾਵਾਂ ਨੂੰ ਹਜੇ ਵਿਆਹੁਣ ਵਾਲੇ ਨੇ ਉਹ ਆਪਣੇ ਮਾਂ-ਬਾਪ ਦੇ ਥਰੂ ਹੀ ਵਿਆਹ ਕਰਵਾਓ, ਤਾਂ ਕਿ ਤੁਸੀਂ ਵੀ ਖੁਸ਼ ਤੇ ਤੁਹਾਡੇ ਮਾਂ-ਬਾਪ ਵੀ ਖੁਸ਼ ਤੇ ਵਾਹਿਗੁਰੂ ਜੀ ਵੀ ਖੁਸ਼ ਹੋਣ। ਕਿਉਂਕਿ ਨਹੀਂ ਤਾਂ ਆਉਣ ਵਾਲਾ ਕਲਯੁਗ ਦਾ ਭਿਆਨਕ ਸਮਾਂ ਅਜਿਹਾ ਆਉਣਾ ਹੈ ਕਿ ਤੁਸੀਂ ਦੇਖ ਹੀ ਰਹੇ ਹੋ ਲੜਕੇ ਲੜਕੀਆਂ ਨਾਲ, ਲੜਕਿਆਂ ਨਾਲ ਵਿਆਹ ਕਰਾ ਰਹੇ ਨੇ, ਲੜਕੀਆਂ ਲੜਕਿਆਂ ਨਾਲ ਕਰਾ ਰਹੀਆਂ ਨੇ ਤੇ ਉਤਪਤੀ ਹੀ ਖਤਮ ਹੋ ਜਾਣੀ ਹੈ ਤੇ ਸਾਰੀ ਸ੍ਰਿਸ਼ਟੀ ਨੇ ਤਾਂ ਖੁਦ ਖਤਮ ਹੋਣਾ ਹੀ ਹੈ। ਤੇ ਹੁਣ ਜਿਹੜੀ ਮੈਂ ਇਹ ਵੀਡੀਓ ਤੁਹਾਡੇ ਲਈ ਬਣਾਈ ਹੈ ਤਾਂ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਤੇ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।